Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਕਲਾਸ ਦੇ ਵਿੱਚ ਸਾਡਾ ਟੌਪਿਕ ਹੈਗਾ P Y Q। ਇਹਦੇ ਵਿੱਚ ਆਪਾਂ ਸਟਾਰਟਿੰਗ ਦੇ ਵਿੱਚ ਲੈਤੇ ਹੋਏ ਨੇ ਪੰਜਾਬੀ ਵਿਆਕਰਨ ਦੇ P Y Q, last ਦੇ ਵਿੱਚ ਅਸੀਂ ਲੈਤੇ ਨੇ Punjab G K ਦੇ P Y Q। Okay, ਪਹਿਲਾਂ ਵੀਡੀਓ ਰੋਕ ਕੇ ਸਾਰੇ ਬੱਚਿਆਂ ਨੇ ਆਨਸਰ ਕਰਨਾ ਤੇ ਲਾਸਟ ਦੇ ਵਿੱਚ ਜ਼ਰੂਰ ਦੱਸਣਾ ਇਹਨਾਂ ਦੇ ਵਿੱਚੋਂ ਤੁਹਾਡੇ ਕਿੰਨੇ ਸਹੀ ਹੋਏ ਨੇ। ਓਕੇ, ਕਾਪੀ ਪੈਨ ਲੈ ਕੇ ਬੈਠਣਾ। ਭਾਸ਼ਾ ਦੀ ਵੱਡੀ ਤੋਂ ਵੱਡੀ ਵਿਆਕਰਨ ਇਕਾਈ ਕਿਹੜੀ ਹੈ? ਤਾਂ ਇਹਨਾਂ ਚਾਰਾਂ ਦੇ ਵਿੱਚੋਂ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਕਿਹੜੀ ਆ? ਕਿਰਿਆ, ਵਾਕ, ਸ਼ਬਦ ਜਾਂ ਧੁਨੀ? ਓਕੇ, ਇਹਦਾ ਆਨਸਰ ਕੀਤਾ ਹੋਊਗਾ, ਇਹਦਾ ਆਨਸਰ ਆਊਗਾ ਵਾਕ। ਜੇ ਪੁੱਛ ਲੈਂਦੇ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਆ, ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਹੁੰਦੀ ਹੈ ਪੁੱਤ ਧੁਨੀ। ਇਹਨੂੰ ਅੱਗੇ ਆਪਾਂ ਕਿੰਨੇ ਹਿੱਸਿਆਂ 'ਚ ਵੰਡਦੇ ਆ? ਇਹਨੂੰ ਅੱਗੇ ਆਪਾਂ ਵੰਡਦੇ ਹਾਂ ਦੋ ਹਿੱਸਿਆਂ ਦੇ ਵਿੱਚ। ਧੁਨੀ ਨੂੰ ਕਿਹੜੇ ਹਿੱਸਿਆਂ ਵਿੱਚ? ਇੱਕ ਹੁੰਦੀ ਆ ਖੰਡੀ, ਖੰਡੀ ਧੁਨੀਆਂ, ਇੱਕ ਹੁੰਦੀਆਂ ਅਖੰਡੀ ਧੁਨੀਆਂ, ਜਿਨ੍ਹਾਂ ਦੇ ਖੰਡ ਨਹੀਂ ਕੀਤੇ ਜਾਂਦੇ। ਜਿਵੇਂ ਆ ਇਹਦੇ ਵਿੱਚ ਮੂਲ ਸ਼ਬਦ ਆ ਗਿਆ ਨਾ ਆ ਖੰਡੀ, ਜਿਨ੍ਹਾਂ ਦੇ ਖੰਡ ਨਹੀਂ ਕੀਤੇ ਜਾਂਦੇ। ਖੰਡੀ ਧੁਨੀਆਂ ਨੂੰ ਅੱਗੇ ਅਸੀਂ ਫਿਰ ਦੋ ਹਿੱਸਿਆਂ ਦੇ ਵਿੱਚ ਵੰਡਦੇ ਹਾਂ। ਇੱਕ ਹੁੰਦੇ ਸਾਡੇ ਕੋਲ ਇਹਦੇ ਵਿੱਚ ਸਵਰ ਆ ਜਾਂਦੇ ਨੇ, ਇੱਕ ਸਾਡੇ ਕੋਲ ਆ ਜਾਂਦੇ ਨੇ ਵਿਅੰਜਨ। ਓਕੇ, ਫੇਫੜਿਆਂ ਤੋਂ ਆਉਂਦੀ ਹਵਾ ਜਦੋਂ ਕਿਤੇ ਰੁਕ ਕੇ ਆਉਂਦੀ ਆ, ਛੇ ਜਗ੍ਹਾ ਤੇ ਰੁਕ ਰੁਕ ਕੇ ਆਉਂਦੀ ਆ, ਜਿਵੇਂ ਆਪਾਂ ਕਹਿੰਦੇ ਹੋਠੀ, ਤਾਲਬੀ, ਕੰਠੀ, ਸੁਰਜੰਤਰੀ, ਉਲਟ ਜੀਵੀ, ਤਾਂ ਛੇ ਜਗ੍ਹਾ ਤੇ ਰੁਕ ਰੁਕ ਕੇ ਆਉਂਦੀ ਆ, ਠੀਕ ਆ, ਤਾਂ ਉਹਨਾਂ ਨੂੰ ਅਸੀਂ ਕਹਿੰਦੇ ਆ ਵਿਅੰਜਨ। ਬਾਕੀ ਸਵਰ ਫੇਫੜਿਆਂ ਤੋਂ ਆਉਂਦੀ ਹੋਈ ਹਵਾ ਜਦੋਂ ਕਿਤੇ ਵੀ ਰੁਕਦੀ ਨਹੀਂ, ਸਿੱਧਾ ਬਾਹਰ ਆਉਂਦੀ ਆ, ਤਾਂ ਉਹਨਾਂ ਨੂੰ ਕਹਿੰਦੇ ਅਸੀਂ ਸਵਰ, ਸੌਰੀ ਇਹਨਾਂ ਨੂੰ ਆਪਾਂ ਕਹਿੰਦੇ ਸਵਰ। ਊੜਾ, ਆੜਾ, ਈੜੀ, ਤਿੰਨ ਸਾਡੇ ਕੋਲ ਸਵਰ ਨੇ। ਜਿੱਥੇ ਹਵਾ ਰੁਕ ਕੇ ਆਉਂਦੀ ਆ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵਿਅੰਜਨ। ਅਖੰਡੀ ਧੁਨੀਆਂ ਜਿਨ੍ਹਾਂ ਦੇ ਖੰਡ ਨਹੀਂ ਕੀਤੇ ਜਾਂਦੇ, ਇਹ ਹੈਗੀਆਂ ਚਾਰ ਸਾਡੇ ਕੋਲੇ। ਮਤਲਬ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਸਾਡੇ ਕੋਲੇ ਵਾਕ ਆ ਗਈ। ਵਾਕ ਬਣਤਰ ਦੇ ਪੱਖ ਤੋਂ ਸਾਡੇ ਕੋਲੇ ਤਿੰਨ ਤਰ੍ਹਾਂ ਦੇ ਆ। ਵਾਕ ਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਜਾਂਦਾ? ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਓਕੇ, ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਨਿਕਲੇ ਉਹ ਹੁੰਦੇ ਸਾਡੇ ਕੋਲੇ ਸ਼ਬਦ। ਸ਼ਬਦ ਸ਼੍ਰੇਣੀਆਂ ਟੋਟਲ ਸਾਡੇ ਕੋਲੇ ਹੈਗੀਆਂ ਨੇ ਅੱਠ। ਮਤਲਬ ਮੀਨਿੰਗ ਦੇ ਪੱਧਰ ਤੇ ਜਿਨ੍ਹਾਂ ਦਾ ਕੋਈ ਅਰਥ ਨਿਕਲੇ ਸ਼ਬਦਾਂ ਦਾ, ਉਹ ਕਿੰਨੇ ਨੇ ਸਾਡੇ ਕੋਲੇ? ਦੋ ਤਰ੍ਹਾਂ ਦੇ। ਓਕੇ, ਪੇਪਰ ਦੇ ਵਿੱਚ ਇਹ ਦੇਖਣਾ ਕਿ ਪੇਪਰ 'ਚ ਪੁੱਛਿਆ ਕੀ ਆ, ਸ਼ਬਦ ਸ਼੍ਰੇਣੀਆਂ ਪੁੱਛੀਆਂ, ਮੀਨਿੰਗ ਦੇ ਪੱਧਰ ਤੇ ਪੁੱਛੇ ਨੇ, ਕੀ ਪੁੱਛਿਆ ਹੋਇਆ ਉਹਨਾਂ ਨੇ। ਕਿਰਿਆ, ਕਿਰਿਆ ਸਾਡੇ ਕੋਲੇ ਹੈਗੀ ਹੈ ਦੋ। ਕਿਰਿਆ ਵੀ ਕੀ ਹੈ? ਇੱਕ ਸ਼ਬਦ ਸ਼੍ਰੇਣੀ। ਤਾਂ ਕਿਰਿਆ ਵਾਕ ਦੇ ਵਿੱਚ ਹਮੇਸ਼ਾ ਐਂਡ ਤੇ ਆਉਂਦੀ ਆ। ਕਰਤਾ, ਕਰਮ, ਕਿਰਿਆ, ਆ ਸਾਡੇ ਕੋਲੇ ਲਾਸਟ ਤੇ ਆਉਂਦੀ ਹੈ ਕਿਰਿਆ। ਇਹਦਾ ਆਨਸਰ ਆਉਣਾ ਸੀ ਵਾਕ। ਅਗਲਾ ਸਵਾਲ ਸਕਰੀਨ ਤੇ, ਹੇਠ ਲਿਖੇ ਆ ਵਿੱਚੋਂ ਕਿਹੜਾ ਸ਼ਬਦ ਉਜੱਡ ਦਾ ਸਮਾਨਾਰਥਕ ਨਹੀਂ ਹੈ? ਤਾਂ ਇਹਨਾਂ ਚਾਰਾਂ ਦੇ ਵਿੱਚੋਂ ਜਿਹੜਾ ਉਜੱਡ ਸ਼ਬਦ ਆ ਉਹਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈ? ਇਹ ਹੈਗਾ ਤੁਹਾਡਾ P Y Q। ਜਿਹੜੇ ਵੀ ਹੁਣ ਕਾਂਸਟੇਬਲ ਦੇ ਪੇਪਰ ਹੋ ਰਹੇ ਨੇ, ਜਿਹੜੇ ਵੀ ਬੱਚੇ ਟੈਲੀਗ੍ਰਾਮ ਤੇ ਦੱਸਦੇ ਨੇ, ਤਾਂ ਉਹ ਦੱਸਦੇ ਨੇ ਸਾਰੇ P Y Q ਆ ਰਹੇ ਨੇ। ਓਕੇ, ਤਾਂ ਮਤਲਬ P Y Q ਇੱਕ ਵਾਰੀ ਜ਼ਰੂਰ ਕਰਕੇ ਜਾਓ। ਇਹੀ ਚੱਕੇ ਨੇ ਮੈਂ ਐਸ I ਦੇ, ਕਿਉਂਕਿ ਤੁਹਾਡੇ ਜਿਹੜੇ ਲਾਸਟ ਕਾਂਸਟੇਬਲ ਦੇ ਸੀ ਉਹ ਵਾਲੇ ਹੀ ਸੀਗੇ, ਮਤਲਬ ਸੋਮਵਾਰ ਤੋਂ ਬਾਅਦ ਕਿਹੜਾ ਦਿਨ ਆ ਰਿਹਾ, ਜਨਵਰੀ ਤੋਂ ਬਾਅਦ ਕਿਹੜਾ ਮਹੀਨਾ ਆ ਰਿਹਾ, ਹਨਾ, ਇਹ ਵਾਲੇ ਸੀਗੇ, ਇਹ ਆਪਾਂ ਪਹਿਲਾਂ ਕਰ ਹੀ ਲਏ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸਮਾਨਾਰਥ ਸ਼ਬਦ ਨਹੀਂ? ਇਹਦਾ ਹੈਗਾ ਸੀਗਾ ਸਿਆਣਾ, ਬਾਕੀ ਸਾਰੇ ਇਹਦੇ ਸਮਾਨਾਰਥ ਸ਼ਬਦ ਹੈਗੇ ਨੇ।
ਉਹ ਘਰ ਆਇਆ ਤੇ ਉਸ ਨੇ ਕੱਪੜੇ ਬਦਲੇ, ਵਾਕ ਦੀ ਕਿਹੜੀ ਕਿਸਮ ਹੈ? ਤਾਂ ਉਹ ਘਰ ਆਇਆ ਆਪਣੇ ਆਪ ਦੇ ਵਿੱਚ ਇੱਕ ਉਪਵਾਕ ਹੋ ਗਿਆ, ਉਸ ਨੇ ਕੱਪੜੇ ਬਦਲੇ, ਤਾਂ ਕਿਹੜਾ ਇਹ ਆ? ਇਹ ਮਿਸ਼ਰਤ ਵਾਕ ਆ, ਇਹ ਸਧਾਰਨ ਵਾਕ ਆ, ਇਹ ਸੰਯੁਕਤ ਵਾਕ ਆ ਜਾਂ ਇਹ ਵਿਸਮਿਕ ਆ? ਇਹਦਾ ਨਹੀਂ ਹੋ ਸਕਦਾ। ਇਹਨਾਂ ਚ ਤਿੰਨਾਂ ਦੇ ਵਿੱਚੋਂ ਕਿਹੜਾ? ਸਧਾਰਨ ਵਾਕ ਜਿਹਦੇ ਵਿੱਚ ਇੱਕ ਹੀ ਕਿਰਿਆ ਆਵੇ, ਇੱਕ ਹੀ ਕਿਰਿਆ ਵਾਕਾਂਸ਼ ਜਾਂ ਇੱਕ ਹੀ ਕਿਰਿਆ ਆਵੇ, ਤਾਂ ਇਹਦੇ ਵਿੱਚ ਦੋ ਆਈਆਂ ਦਾ। ਓਕੇ, ਮਿਸ਼ਰਤ ਵਾਕ ਜਿਹਦੇ ਵਿੱਚ ਇੱਕ ਉਪਵਾਕ ਸੁਤੰਤਰ ਹੋਵੇ, ਦੂਜਾ ਉਹਦੇ ਉੱਪਰ ਡਿਪੈਂਡ ਹੋਵੇ, ਬਟ ਇਹਦਾ ਆਪਣੇ ਆਪ ਦੇ ਵਿੱਚ ਹੀ, ਮਤਲਬ ਉਹ ਘਰ ਆਇਆ ਆਪਣੇ ਆਪ ਦੇ ਵਿੱਚ ਕੰਪਲੀਟ ਆ, ਉਸਨੇ ਕੱਪੜੇ ਬਦਲੇ ਆਪਣੇ ਆਪ 'ਚ ਕੰਪਲੀਟ ਆ, ਤਾਂ ਇਹ ਕਿਹੜਾ ਸੀਗਾ? ਇਹ ਸੀਗਾ ਸਾਡਾ ਸੰਯੁਕਤ ਵਾਕ। ਓਕੇ, ਜਿਹਦੇ ਵਿੱਚ ਉਪਵਾਕ ਦਾ ਇੱਕ, ਦੋ ਜਾਂ ਦੋ ਤੋਂ ਵੱਧ ਹੋਣ, ਬਟ ਆਪਣੇ ਆਪ ਬਟ ਆਪਣੇ ਆਪ ਦੇ ਵਿੱਚ ਕੀ ਹੋਣ? ਕੰਪਲੀਟ ਹੋਣ। ਮਿਸ਼ਰਤ ਦੇ ਵਿੱਚ ਇੱਕ ਦੂਜੇ ਦੇ ਉੱਪਰ ਡਿਪੈਂਡ ਹੁੰਦੇ ਨੇ। ਇੱਕ ਪ੍ਰਧਾਨ ਉਪਵਾਕ ਬਾਕੀ ਅਧੀਨ ਉਪਵਾਕਾਂ ਨੂੰ ਅਧੀਨ ਯੋਜਕ ਨਾਲ ਜੋੜ ਕੇ ਬਣਾਏ ਜਾਣ ਵਾਲੇ ਵਾਕਾਂ ਨੂੰ ਕੀ ਕਹਿੰਦੇ ਹਨ? ਓਕੇ, ਉਪਵਾਕ ਉਪਵਾਕ ਸਾਡੇ ਕੋਲ ਕਿੰਨੇ ਤਰ੍ਹਾਂ ਦੇ ਨੇ? ਦੋ ਤਰ੍ਹਾਂ ਦੇ ਆ। ਇੱਕ ਹੁੰਦਾ ਸਾਡੇ ਕੋਲ ਸੁਤੰਤਰ ਉਪਵਾਕ, ਇੱਕ ਹੁੰਦਾ ਸਾਡੇ ਕੋਲ ਅਧੀਨ ਉਪਵਾਕ। ਓਕੇ, ਯੋਜਕ ਵੀ ਸਾਡੇ ਕੋਲ ਦੋ ਤਰ੍ਹਾਂ ਦੇ ਆ, ਇੱਕ ਹੁੰਦੇ ਆ ਸਮਾਨ ਯੋਜਕ, ਇੱਕ ਹੁੰਦੇ ਆ ਅਧੀਨ ਯੋਜਕ। ਓਕੇ, ਜਦੋਂ ਦੋ ਉਪਵਾਕਾਂ ਨੂੰ ਜੋੜਨਾ, ਜਦੋਂ ਦੋ ਉਪਵਾਕਾਂ ਨੂੰ ਅਸੀਂ ਇੱਕ ਵਾਕ ਦੇ ਵਿੱਚ ਜੋੜਨਾ, ਜੋੜਨ ਦਾ ਕੰਮ ਸੰਯੁਕਤ ਵਾਕ ਦੇ ਵਿੱਚ ਸਮਾਨ ਯੋਜਕ ਕਰਨਗੇ। ਸਮਾਨ ਯੋਜਕ ਨਾਲ ਜੋੜ ਸਕਦੇ ਹਾਂ ਅਸੀਂ, ਤੇ ਜਾਂ ਸਮਾਨ ਯੋਜਕ ਨਹੀਂ ਤਾਂ ਅਸੀਂ ਕੌਮੇ ਨਾਲ ਜੋੜ ਸਕਦੇ ਹਾਂ। ਬਟ ਮਿਸ਼ਰਤ ਵਾਕ ਦੇ ਵਿੱਚ ਜਦੋਂ ਦੋ ਉਪਵਾਕਾਂ ਨੂੰ ਜੋੜਨਾ ਤਾਂ ਅਸੀਂ ਜਾਂ ਤਾਂ ਅਧੀਨ ਉਪਵਾਕ ਨਾਲ ਜੋੜ ਅਧੀਨ ਸੌਰੀ ਅਧੀਨ ਯੋਜਕ ਨਾਲ ਜੋੜਾਂਗੇ, ਤੇ ਜਾਂ ਅਸੀਂ ਮਤਲਬ ਅਧੀਨ ਯੋਜਕ ਨਾਲ, ਓਨਲੀ ਅਧੀਨ ਯੋਜਕ ਨਾਲ ਹੀ ਜੋੜ ਸਕਦੇ ਹਾਂ ਮਿਸ਼ਰਤ ਵਾਕ ਦੇ ਵਿੱਚ, ਤੇ ਸੰਯੁਕਤ ਵਾਕ ਦੇ ਵਿੱਚ ਸਮਾਨ ਯੋਜਕ ਤੇ ਜਾਂ ਕੌਮੇ ਨਾਲ ਜੋੜ ਸਕਦੇ ਹਾਂ। ਓਕੇ, ਤਾਂ ਇਹਨਾਂ ਨੇ ਕਿਹਾ ਸੀ ਇੱਕ ਪ੍ਰਧਾਨ ਉਪਵਾਕ ਹੋਵੇ, ਬਾਕੀ ਅਧੀਨ ਉਪਵਾਕ ਹੋਣ। ਇੱਕ ਜੇ ਇੱਥੇ ਪ੍ਰਧਾਨ ਨਹੀਂ ਵੀ ਲਿਖਦੇ, ਜੇ ਇੱਥੇ ਕਹਿੰਦੇ ਨੇ ਇੱਕ ਸੁਤੰਤਰ ਉਪਵਾਕ ਹੁੰਦਾ ਤੇ ਬਾਕੀ ਉਹਦੇ ਉੱਪਰ ਡਿਪੈਂਡ ਆਉਣ ਸਾਰੇ ਉਪਵਾਕ, ਤਾਂ ਉਹਨੂੰ ਅਸੀਂ ਕੀ ਕਵਾਂਗੇ? ਉਹਨੂੰ ਅਸੀਂ ਕਵਾਂਗੇ ਮਿਸ਼ਰਤ ਵਾਕ। ਜਿਹੜੇ ਆਪਣੇ ਆਪ ਦੇ ਵਿੱਚ ਆਜ਼ਾਦ ਹੋਣ, ਸਾਰੇ ਉਪਵਾਕ ਆ ਕੇ ਆਪਣੇ ਆਪਣਾ ਮੀਨਿੰਗ ਦੇਈ ਜਾਣ, ਉਹਨਾਂ ਨੂੰ ਅਸੀਂ ਸੰਯੁਕਤ ਕਵਾਂਗੇ। ਜਿੱਥੇ ਇੱਕ ਹੀ ਕਿਰਿਆ ਆਵੇ ਉਹਨੂੰ ਅਸੀਂ ਸਧਾਰਨ ਕਵਾਂਗੇ। ਸਕਰਮਿਕ ਕਿਰਿਆ ਹੁੰਦੀ ਆ, ਵਾਕ ਨਹੀਂ ਹੁੰਦਾ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਦੀ ਚੋਣ ਕਰੋ। ਤਾਂ ਇਹਨਾਂ ਚਾਰਾਂ ਦੇ ਵਿੱਚੋਂ ਸ਼ੁੱਧ ਸ਼ਬਦ ਕਿਹੜਾ? ਇਹ ਵੀ ਵੇਖੋ ਤੁਹਾਡਾ ਪੀ ਵਾਈ ਕਿਊ ਸੀਗਾ, ਤਾਂ ਇਹਦੇ ਵਿੱਚ ਆਊਗਾ ਕਿਹੜਾ? ਇਹ ਤੁਹਾਡੇ ਸਪੈਲਿੰਗ ਠੀਕ ਨੇ। ਮੁੰਡੇ ਦੇ ਕੰਨ ਖਾਲੀ ਥਾਂ ਨਹੀਂ ਤਾਂ ਵਿਗੜ ਜਾਵੇਗਾ। ਤਾਂ ਇਹਨਾਂ ਚਾਰਾਂ ਦੇ ਵਿੱਚੋਂ ਕੀ ਆਊਗਾ? ਮੁੰਡੇ ਦੇ ਕੰਨ ਮਤਲਬ ਖਿੱਚੋ ਫੜੋ, ਕੀ ਆਊਗਾ? ਮੁੰਡੇ ਦੇ ਕੰਨ ਖਿੱਚੋ ਨਹੀਂ ਤਾਂ ਵਿਗੜ ਜਾਵੇਗਾ। ਇਹ ਵੀ ਤੁਹਾਡਾ ਪੀ ਵਾਈ ਕਿਊ ਸੀਗਾ।
ਹੇਠ ਲਿਖਿਆਂ ਵਿੱਚੋਂ ਕਿਹੜਾ ਦੋਸਤੀ ਸ਼ਬਦ ਦਾ ਸਮਾਨਾਰਥਕ ਨਹੀਂ ਹੈ? ਤਾਂ ਇਹਨਾਂ ਚਾਰਾਂ ਦੇ ਵਿੱਚੋਂ ਜਿਹੜਾ ਦੋਸਤੀ ਸ਼ਬਦ ਆ ਉਹਦਾ ਸਮਾਨਾਰਥ ਸ਼ਬਦ ਨਹੀਂ ਹੈ। ਇਹਦਾ ਬਹੁਤ ਸੌਖਾ, ਤਾਂ ਇਹਨਾਂ ਦੇ ਵਿੱਚੋਂ ਆਨਸਰ ਕਰੋ ਵੀਡੀਓ ਰੋਕ ਕੇ। ਦੋਸਤੀ ਦਾ ਦੁਸ਼ਮਣੀ, ਬਾਕੀ ਸਾਰੇ ਕੀ ਇਹਦੇ ਸਮਾਨਾਰਥੀ ਸ਼ਬਦ ਨੇ। ਉਹ ਪਾਣੀ ਜਿਸ ਨੂੰ ਪੀ ਕੇ ਦੁੱਖ ਦੂਰ ਹੋਣ, ਉਸ ਲਈ ਸ਼ਬਦ ਚੁਣੋ। ਤਾਂ ਉਹ ਉਹਦੇ ਲਈ ਕਿਹੜਾ ਸ਼ਬਦ ਹੋਊਗਾ? ਜਲ, ਦਵਾਈ, ਸਾਫ਼ ਪਾਣੀ ਜਾਂ ਅੰਮ੍ਰਿਤ? ਇਹਦਾ ਕੱਟ ਦੋ, ਇਹਨੂੰ ਵੀ ਕੱਟ ਦੋ। ਤਾਂ ਉਹਨੂੰ ਕੀ ਆਖਾਂਗੇ? ਉਹਨੂੰ ਆਖਾਂਗੇ ਅਸੀਂ ਅੰਮ੍ਰਿਤ। ਪਾਣੀ ਦਾ ਸਮਾਨਾਰਥ ਹੁੰਦਾ ਸਾਡਾ ਜਲ। ਛਿਆਹਠ ਨੂੰ ਪੰਜਾਬੀ ਵਿੱਚ ਕਿਵੇਂ ਲਿਖਿਆ ਜਾਂਦਾ? ਇਹ ਤੁਹਾਡਾ ਪੀ ਵਾਈ ਕਿਊ ਸੀਗਾ, ਉਹਦੇ ਵਿੱਚ ਜਿਹੜੇ ਸਪੈਲਿੰਗ ਦਿੱਤੇ ਸੀ ਇਸ ਤਰੀਕੇ ਨਾਲ ਹੀ ਦਿੱਤੇ ਸੀ। ਵੈਸੇ ਜੇ ਇਸ ਤਰੀਕੇ ਨਾਲ ਨਹੀਂ ਆਉਂਦਾ, ਜਿਵੇਂ ਆਪਾਂ ਲਿਖਦੇ ਆ, ਤਾਂ ਜੇ ਇਸ ਤਰੀਕੇ ਨਾਲ ਵੀ ਆ ਜਾਊਗਾ ਤਾਂ ਫੇਰ ਵੀ ਠੀਕ ਆ। ਓਕੇ, ਕਈ ਵਾਰੀ ਪੀਟੀ ਪਲੱਸ ਵੀ ਇਸ ਤਰੀਕੇ ਨਾਲ ਦਿੰਦੀ ਆ, ਜਿਹੜਾ ਤੁਹਾਡੀ ਟੀ ਸੀ ਐਸ ਮਤਲਬ ਪ੍ਰਾਈਵੇਟ ਏਜੰਸੀ ਆ ਉਹ ਲੈ ਰਹੀ ਆ, ਤਾਂ ਇਸ ਤਰੀਕੇ ਨਾਲ ਦੋਵਾਂ ਨਾਲ ਹੀ ਠੀਕ ਆ। ਠੀਕ ਆ, ਤਾਂ ਇਹ ਤੁਹਾਡਾ ਇਹ ਆਉਣਾ ਸੀਗਾ। ਚੰਨ ਚੜਾਉਣਾ ਮੁਹਾਵਰੇ ਦਾ ਅਰਥ ਕੀ ਹੈ? ਤਾਂ ਇੱਕ ਹੁੰਦੇ ਸਾਡੇ ਕੋਲੇ ਅਖਾਣ ਜਿਹੜੇ ਆਪਣੇ ਆਪ ਦੇ ਵਿੱਚ ਕੰਪਲੀਟ ਵਾਕ ਹੁੰਦੇ ਨੇ, ਇੱਕ ਹੁੰਦੇ ਨੇ ਦੋ ਜਾਂ ਦੋ ਸ਼ਬਦਾਂ ਦਾ ਜਿਹੜਾ ਛੋਟਾ ਸਮੂਹ ਹੁੰਦਾ ਉਹਨੂੰ ਅਸੀਂ ਕਹਿੰਦੇ ਹਾਂ ਮੁਹਾਵਰਾ। ਤੇ ਦੋਵੇਂ ਕੀ ਨੇ? ਦੋਵੇਂ ਹੈਗੇ ਨੇ ਸਾਡੇ ਕਾਵਿ ਰੂਪ। ਕਿੱਦਾਂ ਦੇ ਕਾਵਿ ਰੂਪ? ਬੰਦ ਕਾਵਿ ਰੂਪ। ਓਕੇ, ਚੰਨ ਚੜਾਉਣਾ ਮਤਲਬ ਕੰਮ ਵਿਗਾੜ ਦੇਣਾ। ਇਹ ਵੀਡੀਓ ਰੋਕ ਕੇ ਇਹਦਾ ਆਨਸਰ ਕਰੋ। ਮੇਰਾ ਬਚਪਨ ਪਿੰਡ ਦੀ ਗਲੀ ਵਿੱਚ ਲੰਘਿਆ ਹੈ, ਵਾਕ ਦਾ ਬਚਨ ਬਦਲ ਕੇ ਲਿਖਿਆ ਸਹੀ ਵਾਕ ਚੁਣੋ। ਇਹਨਾਂ ਦੇ ਵਿੱਚੋਂ ਕਿਹੜਾ ਸਹੀ ਆ? ਓਕੇ, ਇੱਕ ਆਪਾਂ ਪਿੱਛੇ ਵੇਖਿਆ ਸੀਗਾ ਕਿ ਉਹ ਸ਼ਬਦ ਜਿਹੜੇ ਇੱਕ ਬਚਨ ਤੇ ਬਹੁ ਬਚਨ ਦੇ ਵਿੱਚ ਸੇਮ ਹੀ ਰਹਿੰਦੇ ਨੇ, ਜਿਹੜੇ ਚੇਂਜ ਨਹੀਂ ਹੁੰਦੇ, ਉਹ ਇੱਕ ਲਿਸਟ ਬਣਵਾਈ ਸੀ ਨਾ ਤੁਹਾਨੂੰ, ਤਾਂ ਇਹਨੂੰ ਕੱਟ ਦਿਓ ਕਿਉਂਕਿ ਪਿੰਡ ਸ਼ਬਦ ਦਾ ਇੱਕ ਬਚਨ ਤੇ ਬਹੁ ਬਚਨ ਸੇਮ ਹੀ ਰਹਿੰਦਾ। ਅਸਲ ਦੇ ਵਿੱਚ ਨਾ ਤੁਹਾਡੇ ਜਿਹੜੇ ਪੇਪਰ ਹੁੰਦੇ ਆ ਉੱਥੇ ਜਿਹੜੀ ਖੇਡ ਆ ਸਾਰੀ ਟਾਈਮ ਦੀ ਆ। ਜਦੋਂ ਤੁਹਾਨੂੰ ਪਤਾ ਕਿ ਪਿੰਡ ਇੱਕ ਬਚਨ ਬਹੁ ਬਚਨ ਚ ਸੇਮ ਹੀ ਰਹੂਗਾ ਤਾਂ ਤੁਹਾਨੂੰ ਬਾਕੀ ਪੜ੍ਹਨ ਦੀ ਵੀ ਲੋੜ ਨਹੀਂ ਗੀ। ਠੀਕ ਆ, ਗਲੀ ਦਾ ਗਲੀਆਂ ਬਣ ਜੂਗਾ, ਇਹਦੇ ਸਿੱਧਾ ਤੁਸੀਂ ਆਨਸਰ ਕਰ ਦਿਓ ਕਿ ਜਿਹੜਾ ਠੀਕ ਆ ਉਹਦਾ ਬਾਅਦ ਚ ਦੇਖਾਂਗੇ, ਬਟ ਇਹਦਾ ਪੱਕਾ ਹੀ ਗਲਤ ਨੇ। ਓਕੇ, ਇਹਦਾ ਆੜਾ ਆਉਣਾ ਸੀਗਾ ਆਨਸਰ। ਹੇਠ ਲਿਖਿਆਂ ਵਿੱਚੋਂ, ਓਕੇ ਹੁਣ ਤੁਹਾਡੀ Punjab GK ਚੱਲ ਪਈ। ਹੇਠ ਲਿਖਿਆਂ ਵਿੱਚੋਂ ਕੌਣ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਨਹੀਂ ਸੀ? ਪੇਪਰ ਦੇ ਵਿੱਚ ਬੱਚੇ ਨੂੰ ਜ਼ਿਆਦਾ ਕਾਹਲ ਹੁੰਦੀ ਆ, ਉਹ ਕਹਿੰਦੇ ਵਿੱਤ ਮੰਤਰੀ, ਪਹਿਲਾ ਨਾਮ ਕਾਫੀ ਜ਼ਿਆਦਾ ਸੁਣਿਆ ਹੁੰਦਾ, ਟਿਕ ਲਾ ਕੇ ਅੱਗੇ ਨਿਕਲ ਜਾਂਦਾ। ਨਹੀਂ ਪੁੱਤ, ਸਾਰਾ ਹੀ ਪੜ੍ਹਨਾ ਤੁਸੀਂ। ਕਿਹੜਾ ਨਹੀਂ ਸੀ ਇਹਨਾਂ ਚਾਰਾਂ ਦੇ ਵਿੱਚੋਂ? ਦੀਵਾਨ ਭਵਾਨੀ ਦਾਸ, ਦੀਵਾਨ ਗੰਗਾ ਰਾਮ, ਦੀਵਾਨ ਦੀਨਾਨਾਥ, ਦੀਵਾਨ ਧਿਆਨ ਸਿੰਘ। ਤਾਂ ਕਿਹੜਾ ਨਹੀਂ ਸੀਗਾ? ਤਾਂ ਇਹ ਨਹੀਂ ਸੀਗਾ। ਬਾਕੀ ਤਿੰਨੇ ਮਹਾਰਾਜਾ ਰਣਜੀਤ ਸਿੰਘ ਦੇ ਵਿੱਤ ਮੰਤਰੀ ਸੀਗੇ। ਮਹਾਰਾਜਾ ਰਣਜੀਤ ਸਿੰਘ ਦਾ ਪ੍ਰਧਾਨ ਮੰਤਰੀ ਦਾ ਕੀ ਨਾਮ ਸੀਗਾ? ਤਾਂ ਇਹਨਾਂ ਚਾਰਾਂ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦਾ ਪ੍ਰਧਾਨ ਮੰਤਰੀ ਕੌਣ ਸੀਗਾ? ਵੀਡੀਓ ਰੋਕ ਕੇ ਆਨਸਰ ਕਰੋ। ਤਾਂ ਉਹ ਸੀਗਾ ਸਾਡਾ ਧਿਆਨ ਸਿੰਘ। ਤਾਂ ਪ੍ਰਧਾਨ ਮੰਤਰੀ ਸੀਗਾ ਧਿਆਨ ਸਿੰਘ।
ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਮਹਾਰਾਜੇ ਦੀ ਅਦਾਲਤ ਤੋਂ ਥੱਲੇ ਸਭ ਤੋਂ ਵੱਡੀ ਅਦਾਲਤ ਕਿਹੜੀ ਸੀ? ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜੇ ਸਿੰਪਲ ਹੀ ਪੁੱਛ ਲੈਣ ਸਭ ਤੋਂ ਉੱਚੀ ਵੱਡੀ ਅਦਾਲਤ ਕਿਹੜੀ ਸੀ, ਉਹ ਸੀਗੀ ਮਹਾਰਾਜੇ ਦੀ ਆਪ ਦੀ ਅਦਾਲਤ। ਜਿਵੇਂ ਆਪਣਾ ਕਹਿੰਦੇ ਕਿ ਸੁਪਰੀਮ ਕੋਰਟ, ਤਾਂ ਸੁਪਰੀਮ ਕੋਰਟ ਦਾ ਵੀ ਜੇ ਕੋਈ ਮਤਲਬ ਹੋਵੇ ਆਰਡਰ ਵਗੈਰਾ ਜਾਂ ਜੋ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਆ, ਉਹਨੂੰ ਆਪਾਂ ਰਾਸ਼ਟਰਪਤੀ ਕੋਲੇ ਮਤਲਬ ਭੇਜ ਸਕਦੇ ਆ, ਹਨਾ। ਤਾਂ ਮਤਲਬ ਕੁਛ ਕੇਸ ਦੇ ਵਿੱਚ, ਤੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਕੋਲੇ ਵੀ ਜਾਂਦੇ ਸੀ ਕੁਛ ਕੇਸ, ਤੇ ਸਭ ਤੋਂ ਵੱਡੀ ਅਦਾਲਤ ਕਿਹੜੀ ਸੀ? ਮਹਾਰਾਜਾ ਦੀ ਆਪ ਦੀ ਅਦਾਲਤ ਸੀ। ਉਹ ਤੋਂ ਥੱਲੇ ਸਭ ਤੋਂ ਵੱਡੀ ਅਦਾਲਤ ਕਿਹੜੀ ਸੀ? ਤਾਂ ਉਹ ਸੀਗੀ ਅਦਾਲਤ ਏ ਆਲਾ। ਓਕੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਪਿੰਡ ਨੂੰ ਕਿਸ ਨਾਮ ਨਾਲ ਬੁਲਾਇਆ ਜਾਂਦਾ ਸੀ? ਤਾਂ ਚਾਰਾਂ ਦੇ ਵਿੱਚੋਂ ਪਿੰਡ ਨੂੰ ਕਿਹੜੇ ਨਾਮ ਨਾਲ ਬੁਲਾਇਆ ਜਾਂਦਾ ਸੀਗਾ? ਜੇ ਸਿੰਪਲ ਪੁੱਛ ਲੈਣ ਕਿ ਚੱਕ ਸ਼ਬਦ ਦਾ ਕੀ ਮੀਨਿੰਗ ਆ, ਆਪਾਂ ਮਤਲਬ ਪੰਜਾਬ 'ਚ ਕਾਫੀ ਦੇਖਦੇ ਨਾ ਕਿ ਜਿਵੇਂ ਚੱਕ ਕਾਫੀ ਰਿਸ਼ਤੇਦਾਰੀ ਹੁੰਦੀ ਹੈ ਕਿ ਉਹ ਚੱਕ ਚੱਲੇ ਆ, ਛੋਟੇ ਚੱਕ ਵੱਡੇ ਚੱਕ, ਹਨਾ। ਤਾਂ ਉਹ ਇਹਦਾ ਹੁੰਦਾ ਸ਼ਹਿਰ, ਸ਼ਹਿਰ ਨੂੰ ਆਪਾਂ ਚੱਕ ਕਹਿੰਦੇ ਆ। ਆਪਾਂ ਦੇਖਿਆ ਸੀ ਨਾ ਕਿ ਮਤਲਬ ਕੋਈ ਵੀ ਨਗਰ ਸਿੰਪਲ ਆ ਕਿ ਜਿਵੇਂ ਆਪਾਂ ਕੋਈ ਜਗ੍ਹਾ ਆਪਾਂ ਵਸਾਈ ਉਹਨੂੰ ਆਪਾਂ ਚੱਕ ਕਹਿ ਸਕਦੇ। ਜਿਵੇਂ ਆਪਾਂ ਕਹਿੰਦੇ ਵੇਖਿਆ ਸੀ ਚੱਕ ਨਾਨਕੀ, ਠੀਕ ਆ। ਤਾਂ ਮਤਲਬ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਮਾਤਾ ਦੇ ਨਾਮ ਤੇ ਚੱਕ ਨਾਨਕੀ, ਤਾਂ ਉਹਨੂੰ ਕਹਿੰਦਾ ਮੋਜਾ। ਇਹਦਾ ਆਨਸਰ ਇਹ ਆ ਊੜਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲਾਹੌਰ ਦੇ ਮੁਖੀ ਕੌਣ ਹੁੰਦਾ ਸੀ? ਤਾਂ ਇਹਨਾਂ ਦੇ ਵਿੱਚੋਂ ਲਾਹੌਰ ਦਾ ਮੁਖੀ ਕੌਣ ਸੀ? ਕੋਤਵਾਲ। ਇਹਦਾ ਆਨਸਰ ਆਊਗਾ ਕੋਤਵਾਲ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਜਿੰਨਾ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀਗਾ, ਮਤਲਬ ਉਸ ਟਾਈਮ ਦਾ, ਉਹਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਸੀਗਾ? ਚਾਰ ਹਿੱਸਿਆਂ ਦੇ ਵਿੱਚ ਵੰਡਿਆ ਸੀ। ਜੇ ਅਕਬਰ ਦਾ ਪੁੱਛ ਲੈਣ, ਅਕਬਰ ਨੇ ਪੰਜਾਬ ਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਸੀ? ਅਕਬਰ ਨੇ ਪੰਜਾਬ ਨੂੰ ਵੰਡਿਆ ਸੀ ਦੋ ਹਿੱਸਿਆਂ ਦੇ ਵਿੱਚ, ਇਹ ਯਾਦ ਰੱਖਣਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸੂਬੇ ਦੇ ਦਾ ਮੁਖੀ ਮੁਖੀਆ ਜਿਹੜਾ ਸੀ ਉਹਨੂੰ ਕੀ ਆਖਦੇ ਸਨ? ਚਾਰ ਹਿੱਸਿਆਂ 'ਚ ਵੰਡਿਆ ਹੋਇਆ ਸੀ ਨਾ ਸਾਰੇ ਆਪਣੇ ਰਾਜ ਭਾਗ ਨੂੰ, ਤਾਂ ਉਹਨੂੰ ਕੀ ਆਖਿਆ ਜਾਂਦਾ ਸੀਗਾ? ਉਹਨੂੰ ਆਖਿਆ ਜਾਂਦਾ ਸੀ ਨਾਜ਼ਿਮ, ਜਿਹੜਾ ਲਾਹੌਰ ਦੀ ਰਾਖੀ ਕਰਦਾ ਸੀ ਉਹਨੂੰ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਦੋਂ ਹੁੰਦੀ ਹੈ? ਕਿਹੜੇ ਸਾਲ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ? ਉਣਤਾਲੀ ਦੇ ਵਿੱਚ, ਉਣਤਾਲੀ ਦੇ ਵਿੱਚ, ਮਤਲਬ ਪੰਤਾਲੀ ਦੇ ਵਿੱਚ ਜਾਂ ਪੰਜ ਦੇ ਵਿੱਚ? ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਦੀ ਜਿੱਤ ਕਰੀ ਸੀ। ਇੱਥੇ ਸਾਡਾ ਸਿੱਖ ਐਂਗਲੋ ਪਹਿਲਾ ਸਿੱਖ ਐਂਗਲੋ ਵਾਰ ਹੁੰਦਾ। ਇੱਥੇ ਅੰਗਰੇਜ਼ਾਂ ਨੇ ਉਨੱਤੀ ਮਾਰਚ ਨੂੰ ਮਤਲਬ ਪੰਜਾਬ ਦੇ ਉੱਪਰ ਕਬਜ਼ਾ ਕਰ ਲਿਆ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਇੱਥੇ। ਦਸ ਸਾਲਾਂ ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀਗਾ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ? ਕਿਹੜੇ ਸਾਲ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ? ਸਤਾਰਾਂ ਸੌ ਅੱਸੀ ਦੇ ਵਿੱਚ, ਸਤਾਰਾਂ ਸੌ ਨੜਿਨਵੇਂ ਦੇ ਵਿੱਚ, ਅਠਾਰਾਂ ਸੌ ਪੰਜ ਦੇ ਵਿੱਚ ਜਾਂ ਅਠਾਰਾਂ ਸੌ ਇੱਕ ਦੇ ਵਿੱਚ? ਤੇ ਕਿਹੜੇ ਸਾਲ ਹੁੰਦਾ? ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਸਤਾਰਾਂ ਸੌ ਅੱਸੀ ਦੇ ਵਿੱਚ, ਸੌਰੀ ਸਤਾਰਾਂ ਸੌ ਅੱਸੀ, ਸਤਾਰਾਂ ਸੌ ਅੱਸੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ।
ਹਰਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸਨ? ਇਹਨਾਂ ਦੇ ਵਿੱਚੋਂ ਹਰਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸਨ? ਬਾਬਾ ਬੁੱਢਾ ਜੀ, ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ ਜੀ, ਸਾਈਂ ਮੀਆਂ ਮੀਰ ਜੀ। ਸਾਈਂ ਮੀਆਂ ਮੀਆਂ ਮੀਰ ਜੀ ਕਿੱਥੋਂ ਸੀ? ਲਾਹੌਰ ਤੋਂ ਸੀ। ਕਿਹੜੇ ਸਿਲਸਿਲੇ ਨਾਲ ਸੰਬੰਧ ਸੀ? ਕਾਦਰੀ ਸਿਲਸਿਲੇ ਨਾਲ ਸੰਬੰਧ ਸੀਗੇ। ਤਾਂ ਸਾਡੇ ਸਿੱਖ ਇਤਿਹਾਸ ਦੇ ਵਿੱਚ ਹਰਮੰਦਰ ਸਾਹਿਬ ਦੀ ਨੀਂਹ ਕਿਹਨਾਂ ਨੇ ਰਖਵਾਈ ਸੀ? ਗੁਰੂ ਅਰਜਨ ਦੇਵ ਜੀ ਨੇ ਰਖਵਾਈ ਸੀ। ਕਿਹਨਾਂ ਤੋਂ ਰਖਵਾਈ ਸੀ? ਸਾਈਂ ਮੀਆਂ ਮੀਰ ਜੀ ਤੋਂ ਨੀਂਹ ਰਖਵਾਈ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਆ। ਸਭ ਤੋਂ ਵੱਧ ਬਾਣੀ ਸਾਡੇ ਪੰਜਵੇਂ ਗੁਰੂ ਸਾਹਿਬਾਨ ਦੀ ਆ, ਤੀਹ ਰਾਗਾਂ ਦੇ ਵਿੱਚ। ਗੁਰੂ ਜੀ ਦੀਆਂ ਟੋਟਲ ਸਾਨੂੰ ਕਿੰਨੀਆਂ ਬਾਰਾਂ ਮਿਲਦੀਆਂ ਨੇ? ਛੇ ਬਾਰਾਂ। ਸੁਖਮਨੀ ਸਾਹਿਬ ਕਿਹੜੇ ਰਾਗ 'ਚ ਆ? ਗੌੜੀ ਰਾਗ ਦੇ ਵਿੱਚ ਆ। ਕਿੰਨਾਂ ਦੀ ਰਚਨਾ? ਸਾਡੇ ਪੰਜਵੇਂ ਗੁਰੂ ਸਾਹਿਬਾਨ ਦੀ ਆ। ਓਕੇ, ਗੁਰੂ ਗ੍ਰੰਥ ਸਾਹਿਬ ਕਿਹਨਾਂ ਨੇ ਲਿਖਵਾਇਆ ਸੀ? ਸਾਡੇ ਪੰਜਵੇਂ ਗੁਰੂ ਜੀ ਨੇ ਲਿਖਵਾਇਆ ਸੀ। ਪੰਜਵੇਂ ਗੁਰੂ ਜੀ ਦੀ ਸ਼ਹੀਦੀ ਕਦੋਂ ਹੁੰਦੀ ਹੈ? ਲਾਹੌਰ ਦੇ ਵਿੱਚ। ਜਹਾਂਗੀਰ ਉਸ ਟਾਈਮ ਸੀਗਾ, ਮਤਲਬ ਰਾਜਾ ਸੀਗਾ, ਸੋਲਾਂ ਸੌ ਛੇ ਦੇ ਵਿੱਚ। ਲਾਹੌਰ ਕਿਹੜੀ ਨਦੀ ਤੇ ਆ? ਰਾਵੀ ਨਦੀ ਤੇ ਆ। ਓਕੇ, ਭਾਈ ਗੁਰਦਾਸ ਜੀ ਤੋਂ ਲਿਖਵਾਇਆ ਸੀਗਾ। ਕਿ ਲਿਖਾਰੀ ਕੌਣ ਸੀ? ਭਾਈ ਗੁਰਦਾਸ ਜੀ ਸੀਗੇ ਲਿਖਵਾਰੀ। ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸੋ, ਤੀਜੇ ਗੁਰੂ ਨਾਲ ਭਾਈ ਗੁਰਦਾਸ ਜੀ ਦਾ ਕੀ ਰਿਸ਼ਤਾ ਸੀ? ਸਾਡੇ ਤੀਜੇ ਗੁਰੂ ਸਾਹਿਬਾਨ ਜਿਹੜੇ ਸਭ ਤੋਂ ਵੱਡੀ ਉਮਰ ਦੇ ਗੁਰੂ ਸਨ, ਉਹਨਾਂ ਨਾਲ ਭਾਈ ਗੁਰਦਾਸ ਜੀ ਦਾ ਕੀ ਰਿਸ਼ਤਾ ਸੀ? ਇਹਦਾ ਆਨਸਰ ਆਉਣਾ ਸੀ ਹਰਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਸਨ ਸਾਡੇ ਬਾਬਾ ਬੁੱਢਾ ਜੀ। ਓਕੇ, ਕਮੈਂਟ ਜ਼ਰੂਰ ਕਰਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।